ਫਿਰੋਜ਼ਪੁਰ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਸ਼ਹਿਰ ਦੇ ਨਾਕੇ ਲਗਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਤੇ ਚਲਾਨ ਕੀਤੇ ਜਾ ਰਹੇ ਨੇ। ਇਸ ਦੇ ਚੱਲਦੇ ਫਿਰੋਜ਼ਪੁਰ ਟਰੈਫਿਕ ਪੁਲਿਸ ਦੇ ਮਾਲ ਰੋਡ ਤੇ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰ ਚਲਾਨ ਕੀਤੇ ਗਏ। ਉੱਥੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਜਸਵਿੰਦਰ ਸਿੰਘ ਸੰਧੂ ਨੇ ਦੱਸਿਆ ਹੈ ਕਿ ਐਸਐਸਪੀ ਫਿਰੋਜ਼ਪੁਰ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਨੂੰ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਨਾਕੇ ਲਗਾ ਕਾਰਵਾਈ ਕੀਤੀ ਜਾ ਰਹੀ ਹੈ। ਜੋ ਬਿਨਾਂ ਨੰਬਰੀ ਵਾਹਨ ਹਨ ਤੇ ਪਟਾਕਿਆਂ ਵਾਲੇ ਬੁਲੇਟ ਮੋਟਰਸਾਈਕਲ ਤੇ ਚਲਾਨ ਕੀਤੇ ਜਾ ਰਹੇ ਨੇ, ਤਾਂ ਜੋ ਪਟਾਕਿਆਂ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਉੱਥੇ ਹੀ ਉਹਨਾਂ ਵੱਲੋਂ ਹੁਣ ਤੱਕ ਦੱਸ ਦਈਏ ਦਸ ਤੋਂ ਬਾਰਾਂ ਚਲਾਨ ਕੀਤੇ ਜਾ ਚੁੱਕੇ ਨੇ ਅਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਬੜੇ ਸਖਤ ਨਿਰਦੇਸ਼ ਨੇ ਟ੍ਰੈਫਿਕ ਨਿਯਮਾਂ ਦੇ ਸੰਬੰਧ ਵਿੱਚ। ਕੋਈ ਵੀ ਵਾਇਲੇਸ਼ਨ ਕਰਦਾ, ਬੁਲਟ ਪਟਾਕਿਆਂ ਵਾਲਾ ਹੋ ਗਿਆ, ਵਿਦਆਊਟ ਨੰਬਰ ਪਲੇਟ ਹੋ ਗਈ, ਟ੍ਰਿਪਲ ਰਾਈਡਿੰਗ ਹੋ ਗਿਆ, ਕਿਸੇ ਕੀਮਤ ਤੇ ਉਹਨਾਂ ਨੂੰ ਨਹੀਂ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਦੌਰਾਨੇ ਚੈਕਿੰਗ ਤੁਹਾਨੂੰ ਪਤਾ ਹੈ, ਜਦੋਂ ਕਿਸੇ ਨੂੰ ਫੜੀ ਦੀ ਕੋਸ਼ਿਸ਼ ਹੁੰਦੀ ਭੱਜਣ ਦੀ, ਪਰ ਆਪਣੇ ਮੁੰਡੇ ਬੜੇ ਐਕਟਿਵ ਨੇ, ਫੜੇ ਜਾਂਦੇ ਮੌਕੇ ਤੇ।
ਕੀ ਸਰ ਲੱਗਦਾ ਨਹੀਂ ਹੈਗਾ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਚੈਕਿੰਗ ਕਰਨ ਦੇ ਨਾਲ ਕੁਝ ਅੱਗੇ ਨਾਲੋਂ ਆਪਾਂ ਲੁੱਟਾਂ ਖੋਹਾਂ ਦਾ ਵੀ ਕਾਫੀ ਜਿਹੜਾ ਕਿ ਫਰਕ ਪੈ ਰਿਹਾ?
ਬਿਲਕੁਲ, ਦੇਖੋ, ਜਦੋਂ ਹੀ ਚੈਕਿੰਗ ਹੋਵੇਗੀ, ਭਾਵੇਂ ਉਹ ਟ੍ਰੈਫਿਕ ਚੈਕਿੰਗ ਹੈ, ਭਾਵੇਂ ਵੈਸੇ ਐਸਐਚਓ ਸਾਹਿਬਾਨ ਚੈਕਿੰਗ ਕਰਦੇ ਨੇ, ਇਸ ਚੀਜ਼ ਦਾ ਇਫੈਕਟ ਤਾਂ ਹੁੰਦਾ ਹੈ, ਹਨਾ। ਕੋਈ ਵੀ ਗਲਤ ਅਨਸਰ ਹੈ, ਉਹ ਜਦੋਂ ਚੈਕਿੰਗ ਚੱਲਦੀ ਹੈ, ਉਹਦੇ ਤੋਂ ਆਸਾ ਪਾਸਾ ਕਰਨ ਦੀ ਕੋਸ਼ਿਸ਼ ਕਰਦਾ, ਹਨਾ। ਇਹ ਕਰਕੇ ਬੜੀ ਮਤਲਬ ਅਹ, ਇਹ ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ।
ਜਿਸ ਤਰ੍ਹਾਂ ਹੁਣ ਦੇਖਿਆ ਜਿਵੇਂ ਬੁਲਟ ਤੇ ਹੈ ਕਿ ਬੌਂਡ ਵੀ ਕੀਤੇ ਜਾ ਰਹੇ ਨੇ ਜਾਂ ਚਲਾਨ ਕੱਟ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ?
ਬਿਲਕੁਲ, ਇਹਨਾਂ ਦੇ ਜੁਰਮ ਮੁਤਾਬਕ ਦੇਖਿਆ ਜਾਂਦਾ ਇਹ ਕਿੱਦਾਂ ਦਾ ਜੁਰਮ ਹੈ। ਜੇ ਤਾਂ ਕੋਈ ਬੁਲਟ ਪਟਾਕੇ ਮਾਰਦਾ ਹੈ, ਉਹਦੀ ਰਜਿਸਟ੍ਰੇਸ਼ਨ ਹੈ ਨਹੀਂ, ਐਰਾ ਵਗੈਰਾ, ਉਹਨੂੰ ਅੰਡਰ ਸੈਕਸ਼ਨ ਦੋ ਸੌ ਸੱਤ 'ਚ ਬੰਦ ਵੀ ਕੀਤਾ ਜਾਂਦਾ। ਜੇ ਕੋਈ ਛੋਟਾ ਮੋਟਾ ਅਫੈਂਸ ਹੈ, ਉਹਦਾ ਆਨਲਾਈਨ ਚਲਾਨ ਵੀ ਕਰ ਦਿੱਤਾ ਜਾਂਦਾ।
ਤੇ ਛੋਟੀ ਉਮਰ ਦੇ ਬੱਚੇ ਚਲਾ ਰਹੇ ਨੇ ਜਿਹੜੇ, ਉਹਨਾਂ ਦੇ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਛੋਟੇ ਬੱਚੇ ਆ, ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਨੂੰ ਵਹੀਕਲ ਨਾ ਦਿਓ, ਠੀਕ ਹੈ। ਕਿਤੇ ਜਾਣਾ, ਬੱਚਿਆਂ ਦੇ ਨਾਲ ਆਪ ਜਾਓ, ਜ਼ਿੰਮੇਵਾਰੀ ਸਮਝੋ। ਜੇ ਪ੍ਰਸ਼ਾਸਨ ਦੀ, ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਇਹ ਚੀਜ਼ 'ਤੇ ਪਹਿਰਾ ਦੇਣ। ਮੈਨੂੰ ਉਮੀਦ ਹੈ, ਹੋਪ ਹੈ ਕਿ ਆਪਣੇ ਸ਼ਹਿਰੀ ਬੜੇ ਸੂਝਵਾਨ ਨੇ ਫਿਰੋਜ਼ਪੁਰ ਦੇ, ਇਸ ਚੀਜ਼ ਦਾ ਅਮਲ ਕਰਨਗੇ।